ਇੱਕ ਬਹੁਤ ਹੀ ਮੰਦਭਾਗੀ ਖਬਰ ਆ ਰਹੀ ਆ। SGPC ਦੇ ਮੁੱਖ ਖਜ਼ਾਨਚੀ ਸਾਹਿਬ ਕਹਿੰਦੇ ਸਵੇਰੇ ਸੈਰ ਕਰਨ ਗਏ ਸੀ ਤੇ ਉੱਥੋਂ ਲਾਪਤਾ ਹੋ ਗਏ। ਪਰਿਵਾਰ ਦੀ ਸ਼ਿਕਾਇਤ ਤੇ ਲੱਭਿਆ ਖੋਜਿਆ ਗਿਆ ਤੇ ਪਤਾ ਲੱਗਿਆ ਕਿ ਉਹਨਾਂ ਨੇ ਨਹਿਰ ਦੇ ਵਿੱਚ ਛਾਲ ਮਾਰਤੀ। ਪਰਿਵਾਰ ਦੱਸ ਰਿਹਾ ਸੀ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਪਰ ਕੀ ਕਾਰਨ ਹੋਇਆ ਜਾਂ ਅੱਗੇ ਦੀ ਹੁਣ ਕੀ ਖਬਰ ਹੈ ਜੀ?
ਨਹੀਂ, ਦੇਖੋ, ਗੱਲ ਇਹ ਆ ਕਿ ਹੁਣ ਜਿਵੇਂ ਆਪਾਂ ਦੇਖਦੇ ਹਾਂ ਕਿ ਜਿਹੜਾ ਖਜ਼ਾਨਚੀ ਹੁੰਦਾ ਕਿਸੇ ਵੀ ਸੰਸਥਾ ਦਾ, ਉਹ ਬਹੁਤ ਮਹੱਤਵਪੂਰਨ ਆਰਗਨ ਕਹਿ ਲਓ, ਦਿਲ ਕਹਿ ਲਓ।
ਬਿਲਕੁਲ।
ਜਿਵੇਂ ਆਪਣੀ ਬਾਡੀ 'ਚ ਇੱਕ ਦਿਲ ਹੁੰਦਾ, ਜਿਹਦੇ ਕੋਲ ਖਜ਼ਾਨਾ ਕੋਸ਼ ਹੈ, ਤਾਂ ਉਹ ਇੱਕ ਤਰ੍ਹਾਂ ਨਾਲ ਦਿਲ ਹੀ ਹੈ।
ਹੂੰ ਜੀ, ਹੂੰ ਇੱਕ ਵੱਡੀ ਜ਼ਿੰਮੇਵਾਰੀ, ਵੱਡੀ ਸਾਂਭ ਸੰਭਾਲ, ਬਿਲਕੁਲ।
ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਚਾਹੇ ਤੁਸੀਂ ਕਿਸੇ ਕਲੱਬ ਦੇ ਖਜ਼ਾਨਚੀ ਤੋਂ ਲੈ ਕੇ ਦੇਸ਼ ਦੇ ਖਜ਼ਾਨਚੀ, ਦੇਸ਼ ਦੇ ਖਜ਼ਾਨਚੀ ਕੌਣ ਹੁੰਦੇ ਨੇ?
ਹੂੰ ਹੂੰ
ਜਿਹੜੇ ਖਜ਼ਾਨਾ ਮੰਤਰੀ ਹੈ।
ਜੀ। ਹੂੰ ਹੂੰ
ਆਪਣੇ ਕੌਣ ਨੇ ਖਜ਼ਾਨਚੀ? ਚੀਮਾ ਸਾਹਿਬ।
ਹੂੰ ਬਿਲਕੁਲ।
ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਸਭ। ਤੇ ਗੱਲ ਇਹ ਆ ਕਿ ਭਾਈ ਹੁਣ ਜੇ ਤੁਸੀਂ ਦੇਖੋਗੇ ਕਿ ਤੁਸੀਂ ਇੱਕ ਸ਼ਬਦ ਇਸਤੇਮਾਲ ਕੀਤਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸਨ।
ਜੀ।
ਮਾਨਸਿਕ ਤੌਰ ਤੇ ਇੱਕ ਖਜ਼ਾਨਚੀ ਕਿਉਂ ਪਰੇਸ਼ਾਨ ਸੀ? ਜੌਬ ਤਾਂ ਉਹਨਾਂ ਦੀ ਵਧੀਆ ਸੀਗੀ।
ਹੂੰ
ਇੱਕ ਬੇਟੀ ਉਹਨਾਂ ਦੇ ਭਰਾਤਾ ਦੀ ਮੈਂ ਸੁਣ ਰਿਹਾ ਸੀਗਾ, ਜੋ ਬਾਈਟ ਦੇ ਰਹੇ ਸੀਗੇ ਕਿ ਮੈਂ ਉਹਨਾਂ ਦਾ ਵੱਡਾ ਭਾਈ ਸਾਹਿਬ ਹਾਂ, ਇਹਨਾਂ ਦੀ ਇੱਕੋ ਬੇਟੀ ਸੀ ਜਿਹੜੀ ਕਿ ਸ਼ਾਦੀਸ਼ੁਦਾ।
ਜੀ ਹੂੰ
ਸਭ ਤੋਂ ਵੱਡਾ ਤੇ ਇਹੀ ਫਿਕਰ ਹੁੰਦਾ ਹੈ ਨਾ, ਉਹ ਤੇ ਆਪਣੇ ਘਰੇ ਵਸਦੀ ਹੈ।
ਬਿਲਕੁਲ, ਬੱਚਿਆਂ ਦੀ ਫਿਕਰ ਹੁੰਦੀ ਹੈ ਜੀ।
ਫਿਰ ਮਾਨਸਿਕ ਪਰੇਸ਼ਾਨੀ ਕੀ ਸੀ? ਜੇ ਕੋਈ ਹੋਰ ਤੰਗ ਕਰ ਰਿਹਾ ਸੀਗਾ ਤਾਂ ਸਰ SGPC ਦਾ ਖਜ਼ਾਨਚੀ ਬਹੁਤ ਵੱਡੀ ਗੱਲ ਹੈ, ਉਹਦੇ ਮਗਰ ਇੱਕ ਤਾਕਤ ਖੜੀ ਹੋਈ ਹੈ।
ਹੂੰ ਬਿਲਕੁਲ।
ਫਿਰ ਜੇ ਕੋਈ ਬਹੁਤਾ ਹੀ ਤੰਗ ਕਰ ਰਿਹਾ ਸੀਗਾ ਤਾਂ ਉਹਦੇ ਨਾਮ ਦਾ ਸੁਸਾਈਡ ਨੋਟ, ਹਾਲਾਂਕਿ ਸੁਸਾਈਡ ਨੋਟ ਮਿਲਣ ਦੀ ਗੁੰਜਾਇਸ਼ ਬਾਕੀ ਰਹਿੰਦੀ ਆ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਨੇ, ਕੋਈ E-Mail ਕਰ ਦਿੰਦਾ ਹੈ ਕਈ ਵਾਰ, ਜਾਂ ਕਿਸੇ ਨੂੰ ਕੋਈ ਮੈਸੇਜ ਭੇਜ ਦਿੰਦਾ ਹੈ, ਉਹ ਅੱਗੋਂ ਬਾਰਾਂ ਘੰਟੇ ਬਾਅਦ, ਚੌਵੀ ਘੰਟੇ ਬਾਅਦ ਦੇਖਦਾ, ਜਾਂ ਫੋਨ ਦੇ ਵਿੱਚ ਕਿਤੇ ਕੋਈ ਆਡੀਓ ਰਿਕਾਰਡ ਹੋ ਜਾਂਦੀ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਮਤਲਬ ਕਿ ਹਾਲੇ ਇੰਤਜ਼ਾਰ ਉਹ ਵੀ ਕਰਨਾ ਚਾਹੀਦਾ ਸਾਨੂੰ, ਉਸ ਸੰਭਾਵਨਾ ਤੇ ਵੀ ਕਾਇਮ ਰਹਿਣਾ ਚਾਹੀਦਾ ਆ।
ਜੀ। ਹੂੰ
ਪਰ ਜੇ ਤੁਸੀਂ ਮਾਨਸਿਕ ਪਰੇਸ਼ਾਨੀ ਦੀ ਗੱਲ ਕਰ ਰਹੇ ਹੋ ਤਾਂ ਮਾਨਸਿਕ ਪਰੇਸ਼ਾਨੀ ਤੇ ਹੁਣ ਗੱਲ ਇਹ ਆ ਕਿ ਕਿਸੇ ਨੂੰ ਜੌਬ ਤੋਂ ਵੀ ਹੋ ਸਕਦੀ ਹੈ, ਇਹ ਵੀ ਸੰਭਾਵਨਾ ਹੁੰਦੀ ਹੈ।
ਹੂੰ ਜੀ।
ਪਰ ਜੇ ਕੋਈ ਹੈ ਸੀ ਤਾਂ ਸੁਸਾਈਡ ਨੋਟ ਕਿਉਂ ਨਹੀਂ, ਇਹ ਵੀ ਇੱਕ ਵੱਡਾ ਸਵਾਲ ਆ।
ਹੂੰ
ਤੇ ਹੁਣ ਜਿੱਦਾਂ ਇਹ ਗੱਲ ਕਹੀ ਜਾ ਰਹੀ ਆ ਕਿ ਛਾਲ ਮਾਰੀ ਹੈ, ਛਾਲ ਮਾਰੀ ਹੈ, ਕੀ ਇਹਦੇ ਵੀ ਕੋਈ ਪੁਖਤਾ ਤੱਥ ਹੈਗੇ ਆ?
ਜੀ।
ਕਿਉਂਕਿ ਜਿਵੇਂ ਉਹ ਸੈਰ ਨੂੰ ਜਾਂਦੇ ਸੀ, ਕੋਈ ਮਿਸ ਹੈਪਨਿੰਗ ਤੇ ਨਹੀਂ ਹੋਈ,
ਹੂੰ ਬਿਲਕੁਲ, ਇਹ ਸਵਾਲ ਵੀ ਬਣਦਾ ਨਾਲ
ਠੀਕ ਹੈ ਜੀ, ਜਾਂ ਕਿਸੇ ਨੇ ਕੰਮ ਤਾਂ ਨਹੀਂ ਕਰ ਦਿੱਤਾ, ਸਮਝਦੇ ਹੋ ਨਾ?
ਜਾਣ ਬੁੱਝ ਕੇ। ਬਿਲਕੁਲ।
ਸੋ ਇਹ ਕਾਫੀ ਭੇਤ ਭਰਿਆ ਮਾਮਲਾ ਹੈ, ਕਿਉਂਕਿ ਉਹ ਖਜ਼ਾਨਚੀ ਨੇ, ਠੀਕ ਹੈ ਨਾ ਜੀ।
ਹੂੰ ਹੂੰ ਜੀ। ਖਾਸ ਕਰਕੇ ਪਹਿਲੇ ਟਕੇ ਨਾਲ ਮਿਲਿਆ ਜਿਹੜਾ ਬੰਦਾ ਹੁੰਦਾ ਜੀ।
ਖਜ਼ਾਨਚੀ ਨੇ, ਮੈਂ ਵਾਰ-ਵਾਰ ਕਹਿ ਰਿਹਾ ਕਿ ਬਹੁਤ ਸੈਂਸਿਟਿਵ ਮਾਮਲਾ, ਹਾਲਾਂਕਿ ਅਸੀਂ ਕਿਸੇ ਦੀ ਮੌਤ ਨੂੰ ਤਮਾਸ਼ਾ ਨਹੀਂ ਬਣਾ ਸਕਦੇ, ਤਾਂ ਪਰ ਜਿਹੜੇ ਸਵਾਲ ਨੇ ਇਹੋ ਆ ਕਿ ਐਡਾ ਜ਼ਿੰਮੇਵਾਰ ਵਿਅਕਤੀ ਜੇ ਮਾਨਸਿਕ ਤੌਰ ਤੇ ਕਿਸੇ ਗੱਲੋਂ ਪਰੇਸ਼ਾਨ ਸੀ ਤਾਂ ਉਹ ਜ਼ਰੂਰ ਕੁਛ ਨਾ ਕੁਛ ਲਿਖ ਕੇ ਤੇ ਗਿਆ ਹੋਊਗਾ ਨਾ।
ਹੂੰ ਜੀ। ਹੂੰ
ਤੇ ਉਹ ਕਿਸ ਤੋਂ ਪਰੇਸ਼ਾਨ ਹੈ, ਇਸ ਚੀਜ਼ ਤੇ ਪਹੁੰਚਣਾ ਚਾਹੀਦਾ ਹੈ।
ਜੀ ਜੀ।
SGPC ਵੀ ਕੰਮ ਕਰੇ, ਸਰਕਾਰ ਵੀ ਕੰਮ ਕਰੇ, ਕਿਉਂਕਿ ਕਈ ਵਾਰ ਇਹ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਬਈ ਥਾਣੇ ਦੀ ਮਾਂ ਮੁਨਸ਼ੀ ਹੁੰਦੀ ਆ।
ਬਿਲਕੁਲ।
ਅਸੀਂ ਸੋਚਦੇ ਹੁੰਦੇ ਕਿ ਯਾਰ ਥਾਣੇ ਦੀ ਮਾਂ ਕਾਹਤੋਂ ਕਹਿੰਦੇ ਇਹਨੂੰ?
ਹੂੰ।
ਫਿਰ ਪੁਲਿਸ ਵਾਲਿਆਂ ਨੇ ਆਪ ਹੀ ਸਮਝਾਤਾ, ਕਿਉਂਕਿ ਉਹ ਚੱਕਣ ਲੱਗ ਗਏ ਅੱਠ ਦਸ ਸਾਲ ਦੀ ਉਮਰ ਤੋਂ ਹੀ, ਤਾਂ ਸਮਝ ਆ ਗਈ ਕਿ ਕਿਉਂ, ਕਿਉਂਕਿ ਮਾਲ ਦੀ ਵੀ ਚਾਬੀ ਉਹਨਾਂ ਦੇ ਕੋਲ ਹੈ, ਡਿਊਟੀਆਂ ਵੀ ਉਹ ਲਾ ਰਹੇ ਆ, ਮਤਲਬ ਕਿ ਸਾਰਾ ਕਰਤਾ ਧਰਤਾ ਕੰਮ ਮੁਨਸ਼ੀ ਦਾ ਹੈ ਜੀ।
ਜੀ। ਹੂੰ। ਜੀ। ਜੀ ਜੀ ਜੀ।
ਠੀਕ ਹੈ ਨਾ ਜੀ?
ਹੂੰ।
ਹਵਾਲਾਤੀ ਹੈ ਜਿਹੜਾ, ਉਹਦਾ ਰੋਟੀ ਪਾਣੀ ਐਵਰੀਥਿੰਗ ਉਹਨੇ ਦੇਖਣਾ, ਸਾਰੀ ਨਿਗਰਾਨੀ ਜ਼ਿੰਮੇਵਾਰੀ ਉਹਦੀ ਆ।
ਸਾਰੀ ਨਿਗਰਾਨੀ ਉਸੇ ਦੀ, ਜ਼ਿੰਮੇਵਾਰੀ ਉਸੇ ਦੀ ਹੋ ਜਾਂਦੀ ਹੈ ਜੀ।
ਤਾਂ ਬਿਲਕੁਲ ਜਿਹੜਾ ਕਿਸੇ ਵੀ ਸੰਸਥਾ ਦਾ ਖਜ਼ਾਨਚੀ ਆ, ਇੱਕ ਤਰ੍ਹਾਂ ਨਾਲ ਉਹ ਵੀ ਸੰਸਥਾ ਦੀ ਮਾਂ ਆ।
ਮਾਂ ਹੈ, ਬਿਲਕੁਲ।
ਠੀਕ ਹੈ ਨਾ ਜੀ? ਜਿਹਨੇ ਖਜ਼ਾਨਾ ਸਾਂਭਣਾ, ਜਿਹਨੇ ਹਿਸਾਬ ਕਿਤਾਬ ਰੱਖਣਾ, ਚਾਹੇ ਉਹ ਬੈਂਕ ਦਾ ਖਜ਼ਾਨਚੀ ਆ, ਸਭ ਤੋਂ ਤਗੜੀ ਕੈਸ਼ੀਅਰ ਦੀ ਆਪਾਂ ਦੇਖੀਏ ਤਾਂ ਬੈਂਕ 'ਚ ਜ਼ਿੰਮੇਵਾਰੀ ਹੁੰਦੀ ਹੈ ਨਾ, ਕੈਸ਼ ਪੂਰਾ ਕਰਨਾ, ਕੰਡਕਟਰ ਬੱਸ ਦਾ ਖਜ਼ਾਨਚੀ ਹੈ ਸਭ, ਤੇ ਸਾਰੇ ਮਹੱਤਵਪੂਰਨ ਆ।
ਜੀ ਜੀ। ਜ਼ਿੰਮੇਵਾਰੀ ਹੁੰਦੀ ਹੈ ਜੀ। ਹੂੰ। ਜੀ।
ਤਾਂ ਪੈਸੇ ਦਾ ਜਦੋਂ ਕੋਈ ਜ਼ਿੰਮੇਵਾਰ ਵਿਅਕਤੀ, ਬਹੁਤ ਹੀ ਜ਼ਿੰਮੇਵਾਰ ਵਿਅਕਤੀ ਜਦੋਂ ਇਸ ਤਰ੍ਹਾਂ ਸੁਸਾਈਡ ਕਰੇਗਾ ਜਾਂ ਕਥਿਤ ਤੌਰ ਤੇ ਕਹਿ ਲਓ ਕਿ ਕੋਈ ਹੋਰ ਗੱਲ ਹੈ, ਤਾਂ ਫਿਰ ਮਾਮਲਾ ਇਹੀ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਕਿਉਂ ਸੀ?
ਹੂੰ। ਜੀ। ਪਰੇਸ਼ਾਨ ਕਿਉਂ ਹੈ, ਬਿਲਕੁਲ।
ਜੇ ਤਾਂ ਕੋਈ ਘਰੋਂ ਪਰੇਸ਼ਾਨੀ ਹੁੰਦੀ ਤਾਂ ਫਿਰ ਘਰ ਵਾਲੇ ਦੱਸ ਦਿੰਦੇ ਕਿ ਭਾਈ ਐਸ ਗੱਲੋਂ ਸਰਦਾਰ ਸਾਹਿਬ ਪਰੇਸ਼ਾਨ ਸਨ, ਘਰ ਦੀ ਕੋਈ ਪ੍ਰੋਬਲਮ ਸੀਗੀ।
ਹੂੰ। ਜੀ। ਹੂੰ ਹੂੰ ਹੂੰ।
ਕਿਉਂਕਿ ਜਿਨ੍ਹਾਂ ਦਾ ਜੀ ਚਲਾ ਗਿਆ ਉਹ ਕਿਉਂ ਝੂਠ ਬੋਲਣਗੇ ਜੀ, ਕਿਉਂ ਕਿਸੇ ਨੂੰ ਉਹ ਸ਼ੱਕੀ ਕਰਨਗੇ?
ਜੀ ਜੀ ਜੀ। ਹੂੰ।
ਸੋ ਕੁਝ ਸਵਾਲ ਹੈਗੇ ਨੇ, ਹਾਲਾਂਕਿ ਆਪਾਂ ਸੀਮਤ ਹੀ ਰਵਾਂਗੇ।
ਜੀ ਬਿਲਕੁਲ, ਅਜੇ ਤੱਕ ਕੁਛ ਵੀ ਸਾਹਮਣੇ, ਹਾਂਜੀ ਹਾਂਜੀ।
ਡੈੱਡ ਬੋਡੀ ਸ਼ਾਇਦ ਮਿਲ ਗਈ ਆ, ਡੈੱਡ ਬੋਡੀ ਮਿਲ ਗਈ ਆ, ਪੋਸਟਮਾਰਟਮ ਹੋਵੇਗਾ, ਸਾਰੇ ਸਵਾਲਾਂ ਦਾ ਸ਼ਾਇਦ ਜਵਾਬ ਮਿਲ ਜਾਏਗਾ।
ਹੂੰ।
ਪਰ ਮੇਰੇ ਖਿਆਲ ਦੇ ਨਾਲ ਪੂਰੀ ਸੰਜੀਦਗੀ ਨਾਲ ਜਾਂਚ ਪੜਤਾਲ ਕਰਨ ਦੀ ਜ਼ਰੂਰਤ ਆ।
ਬਿਲਕੁਲ ਜੀ ਬਿਲਕੁਲ।
ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਦਾ, ਫਰੀਦਕੋਟ ਦੇ ਵਿੱਚੋਂ ਇੱਕ ਬਹੁਤ ਵੱਡਾ ਮਾਮਲਾ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਆਸ-ਪਾਸ ਵਾਪਰਿਆ ਸੀ।
ਹੂੰ।
ਉੱਥੇ ਧੜਾ ਧੜ ਕਹਿ ਲਓ ਕਿ ਬੱਚੇ, ਇੱਕ ਨੌਜਵਾਨ ਗਾਇਬ ਹੋਏ ਸੀ।
ਹੂੰ।
ਕੋਤਵਾਲੀ ਦੇ ਅੱਗੇ ਇੱਕ ਕੁੜੀ ਨੇ ਧਰਨਾ ਵੀ ਲਾਇਆ ਸੀ। ਇਤਫਾਕਨ ਅਸੀਂ ਉਹਦੇ ਕੋਲ ਜਾ ਕੇ ਵੀ ਆਏ ਸੀਗੇ ਫਰੀਦਕੋਟ ਤੋਂ, ਅਸੀਂ ਉਹ ਐਂਟੀ ਡਰੱਗ ਕੰਪੇਨ 'ਚ ਸੀਗੇ ਸ਼ਾਇਦ ਉਸ ਵੇਲੇ।
ਹੂੰ। ਜੀ।
ਤਾਂ ਉੱਥੇ ਇਹ ਸੀਗਾ ਕਿ ਉਹ ਜਿਹੜਾ ਮੁੰਡਾ ਸੀਗਾ, ਜਿਹੜਾ ਸ਼ਾਇਦ ਉਸ ਤੋਂ ਬਾਅਦ ਨਹੀਂ ਲੱਭਿਆ, ਮਨੋਜ ਸੀ ਸ਼ਾਇਦ ਉਹਦਾ ਨਾਮ, ਜੇ ਮੈਂ ਭੁੱਲਦਾ ਨਹੀਂ, ਕੋਈ ਫਰੀਦਕੋਟ ਤੋਂ ਆਇਆ ਤੁਹਾਨੂੰ ਜਦੇ ਦੱਸ ਦੂਗਾ।
ਹੂੰ। ਜੀ ਜੀ।
ਉਹ ਏਟੀਐਮ 'ਚ ਕੈਸ਼ ਪਾਉਣ ਦੀ ਜ਼ਿੰਮੇਵਾਰੀ ਨਿਭਾਉਂਦਾ ਸੀਗਾ ਜੀ।
ਹੂੰ। ਫਿਰ ਪੈਸੇ ਨਾਲ ਜੁੜਿਆ ਕਹਿ ਲਓ।
ਪੈਸੇ ਨਾਲ ਜੁੜਿਆ ਮਾਮਲਾ ਸੀ ਤੇ ਇਸੇ ਕਰਕੇ ਹੀ ਉਸ ਨੂੰ ਸ਼ੱਕੀ ਨਿਗਾਹ ਨਾਲ ਦੇਖਿਆ ਜਾ ਰਿਹਾ ਸੀਗਾ ਕਿ ਹੋ ਸਕਦਾ ਕਿਸੇ ਨੇ ਅਗਵਾ ਕਰਕੇ ਉਹਨੂੰ ਕੁਝ ਐਸਾ ਵੈਸਾ ਕਰ ਦਿੱਤਾ ਹੋਵੇ।
ਹੂੰ।
ਤਾਂ ਮੈਂ ਕਹਿ ਰਿਹਾ ਕਿ ਵਿੱਤੀ ਜ਼ਿੰਮੇਵਾਰੀ ਜਿਹੜੀ ਹੁੰਦੀ ਆ ਉਹ ਬੜੀ ਸੈਂਸਿਟਿਵ ਹੁੰਦੀ ਆ। ਉਹਦੇ 'ਚ ਕੋਈ ਦੂਜਾ ਕੋਈ ਗੜਬੜੀ ਛੜਬੜੀ ਕਰਦਾ ਹੈ ਤਾਂ ਕੋਈ ਬੰਦਾ ਫੜ ਲੈਂਦਾ, ਬਹੁਤ ਕੁਝ ਹੁੰਦਾ ਜੀ।
ਜੀ।
ਮੈਂ ਤਾਂ ਹੀ ਕਹਿ ਰਿਹਾ ਕਿ ਆਪਾਂ ਸੀਮਤ ਰਵਾਂਗੇ, ਹਾਂਜੀ, ਕਿਉਂਕਿ ਸੈਂਸਿਟਿਵ ਮਾਮਲਾ ਹੈ।
ਹੂੰ ਹੂੰ ਜਦੋਂ ਤੱਕ ਕੋਈ ਗੱਲ ਸਾਹਮਣੇ ਨਹੀਂ ਆਉਂਦੀ ਪੁਖਤਾ ਤੌਰ ਤੇ ਜੀ।
ਬਟ ਇਹ ਹੈ ਕਿ ਇਹਨੂੰ ਸੰਜੀਦਗੀ ਨਾਲ ਨਜਿੱਠਿਆ ਨਿਬੇੜਿਆ ਜਾਣਾ ਚਾਹੀਦਾ ਹੈ।
ਬਿਲਕੁਲ ਜੀ ਬਿਲਕੁਲ। ਦੋਸਤ ਵੀ ਕਹਿ ਰਹੇ ਨੇ, ਕਹਿ ਰਹੇ ਨੇ ਕਿ ਕੁਝ ਮਾਮਲੇ ਜਿਹੜੇ ਹੁੰਦੇ ਆ ਭੇਤ ਭਰੇ ਰਹਿ ਜਾਂਦੇ ਨੇ।
ਆ ਆ ਦੇਖੋ, ਸੇਖੋ ਸਾਹਿਬ ਕਹਿ ਰਹੇ ਮਨੋਜ ਸੀ। ਲਓ ਮੈਨੂੰ ਨਾਂ ਯਾਦ ਆ ਗਿਆ, ਵੇਖ ਲਓ ਦਸ ਸਾਲ ਬਾਅਦ।
ਜੀ।
ਦੱਸਿਓ ਜਗਸੀਰ ਜੀ, ਉਹ ਮੁੜ ਕੇ ਤਾਂ ਨਹੀਂ ਲੱਭਿਆ ਮੁੰਡਾ ਜੀ? ਪਲੀਜ਼ ਮਾੜਾ ਜਿਹਾ ਦੱਸੋ, ਇਹ ਬਹੁਤ ਵੱਡਾ ਮਾਮਲਾ ਸੀਗਾ ਜੀ।
ਹੂੰ ਹੂੰ ਹੂੰ
ਵੈਸੇ ਜੇ ਕਿਸੇ ਨੇ ਸਟੋਰੀ ਕਰਨੀ ਹੋਵੇ ਪੱਤਰਕਾਰ ਨੇ ਅੱਜ ਦੇ ਦੌਰ 'ਚ, ਫਰੀਦਕੋਟ ਦੇ ਵਿੱਚੋਂ ਉਦੋਂ ਕਾਫੀ ਲਾਪਤਾ ਹੋਏ ਲੋਕ ਉਸ ਦੌਰ ਦੇ ਵਿੱਚ ਜਾਂ ਪੂਰੇ ਪੰਜਾਬ 'ਚ ਵੀ, ਤਾਂ ਉਹਨਾਂ ਦੇ ਵਿੱਚੋਂ ਮਨੋਜ ਦਾ ਮਾਮਲਾ ਬਹੁਤ ਦੁਰਲੱਭ ਸੀਗਾ, ਬਹੁਤ ਵਿਰਲਾ ਮਾਮਲਾ ਸੀਗਾ ਜੀ।
ਜੀ ਹੂੰ ਜੀ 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 ਨਿਰਮਲ ਜੀ ਕਹਿ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਵੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਖੈਰ ਬਿਲਕੁਲ ਸੱਚਮੁੱਚ ਤੁਸੀਂ ਕਿਹਾ। ਔਰ ਇੱਕ ਮਿੱਤਰ ਇੱਥੇ ਕਮੈਂਟ ਮੈਂ ਉਹਨਾਂ ਦਾ ਵੀ ਪੜ੍ਹ ਦਿੰਦਾ, ਕਹਿੰਦੇ ਕਿ ਜਗਦੇਵ ਸਿੰਘ ਖੁੱਡੀਆਂ ਹੋਰਾਂ ਦਾ ਮਸਲਾ ਵੀ ਕਹਿੰਦੇ ਕੁਛ ਇਸ ਤਰ੍ਹਾਂ ਦਾ ਹੀ ਰਹੱਸਮਈ ਸੀਗਾ।
ਉਹਦੇ ਤੇ ਅਸੀਂ ਸਵਾਲ ਵੀ ਪੁੱਛਿਆ ਸੀ ਗੁਰਮੀਤ ਸਿੰਘ ਖੁੱਡੀਆਂ ਨੂੰ, ਸਾਡੇ ਸਟੂਡੀਓ ਆਏ ਸਨ ਜੀ, ਠੀਕ ਹੈ ਨਾ ਜੀ।
ਜੀ,
ਉਹ ਜਾਂਚ ਪੜਤਾਲ ਚੱਲੀ ਹੈ ਪਰ ਕੋਈ ਉਹਦਾ ਠੋਸ ਨਤੀਜਾ ਨਹੀਂ ਨਿਕਲਿਆ ਜੀ।
ਹੂੰ ਜੀ ਮਿੰਟੂ ਜੀ, ਬਿਲਕੁਲ ਨਹੀਂ ਮਿਲਿਆ। ਅੰਗਦ ਜੀ ਦੱਸ ਰਹੇ ਨੇ ਕਿ ਨਹੀਂ ਮਿਲਿਆ ਉਹ।
ਅੱਛਾ ਜੀ, ਨਹੀਂ ਮਿਲਿਆ। ਹਾਂ, ਮਨੋਜ ਬਹੁਤ ਪੁਰਾਣਾ ਮਾਮਲਾ ਸੀ ਤੇ ਬੜਾ ਹੀ ਉਸ ਵੇਲੇ ਕਹਿ ਲਓ ਕਿ ਸੁਰਖੀਆਂ ਚ ਆਇਆ ਮਾਮਲਾ ਸੀਗਾ
ਹੂੰ ਜੀ ਮਿੰਟੂ ਜੀ, ਖੈਰ ਮੈਂ ਨਾਲ ਹੀ ਇਹਦੀ ਇੱਕ ਖਬਰ ਹੋਰ ਨਾਲ ਹੀ ਸਾਂਝੀ ਕਰਦਾ।
ਜੀ।
ਕੱਲ੍ਹ ਇੱਕ ਇਕੱਤਰਤਾ ਹੋਈ ਪੰਜ ਸਿੰਘ ਸਾਹਿਬਾਨਾਂ ਦੀ, ਉਹਦੇ ਵਿੱਚ ਕਾਫੀ ਮਸਲਿਆਂ ਤੇ ਚਰਚਾ ਹੋਈ, ਕਹਿੰਦੇ ਅੱਠ ਮਤੇ ਪਾਸ ਕੀਤੇ ਗਏ।
ਹੂੰ
ਉਹਦੇ ਵਿੱਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇੱਕ ਗੱਲ ਕਹੀ, ਮੈਨੂੰ ਲੱਗਦਾ ਕਿ ਉਹ ਸਾਰਿਆਂ ਦੇ ਸੁਣਨ ਯੋਗ ਗੱਲ ਹੈ, ਸਾਰਿਆਂ ਦੇ ਅਮਲ ਕਰਨ ਯੋਗ ਗੱਲ ਹੈ। ਉਹ ਕੀ ਮਤੇ ਸੀ ਜਾਂ ਕਿਹੜੀਆਂ ਗੱਲਾਂ ਸੀ, ਉਹ ਥੋੜ੍ਹਾ ਜਿਹਾ ਉਹ ਵੀ ਕਿਉਂਕਿ ਸੈਂਸਿਟਿਵ ਗੱਲਾਂ ਹੁੰਦੀਆਂ ਨੇ, ਮੈਂ ਜ਼ਿਆਦਾ ਆਪ ਖੋਲ੍ਹਦਾ ਨਹੀਂ ਹੈ।
ਨਹੀਂ, ਕੁਝ ਧਾਰਮਿਕ ਨੇ ਸੁਖਮਨ ਸਾਹਿਬ, ਜਿੱਦਾਂ ਲਾ ਲਓ ਕਿ ਗ੍ਰੰਥੀ ਸਿੰਘਾਂ ਬਾਰੇ ਉਹਨਾਂ ਨੇ ਕਿਹਾ।
ਜੀ।